JCB ਵਾਲਾ ਕੰਮ ਸ਼ੁਰੂ ਕਰੋ ਜੀ, ਸਾਰੀ ਦੀ ਸਾਰੀ ਸਾਫ਼ ਕਰ ਦਿਓ।
ਜੀ।
7 ਏਕੜਾਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਜਿੰਨਾ ਵਗਲਿਆ ਹੋਇਆ, ਤੇ ਇੱਥੇ ਨੋ ਕੰਸਟਰਕਸ਼ਨ ਦਾ ਬੋਰਡ ਲਗਾ ਦਿਓ
ਠੀਕ ਹੈ, ਸ਼ੋਰ ਜੀ ਮੈਮ। ਬੋਰਡ। ਜੀ।
ਹਾਂਜੀ, ਬੋਰਡ ਲੱਗ ਜੂਗਾ ਜਦ।
ਤੇ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ।
ਜੀ।
ਆ ਇਦੂ ਵੱਡੀ ਕਾਰਵਾਈ ਤਾਂ ਆਪਾਂ ਕੀ ਕਰਨੀ ਹੈ?
ਹਾਂ, ਬਿਲਕੁਲ।
ਬੈਠੇ ਇੱਥੇ ਖਾਲੀ ਜ਼ਮੀਨ ਦੇਖ ਕੇ ਪਲਾਟ ਬਗਲ ਲੈਂਦੇ ਆ ਤੇ ਉਹ ਤੋਂ ਬਾਅਦ ਭੋਲੇ ਭਾਲੇ ਲੋਕਾਂ ਨੂੰ ਜਿਹੜੇ ਬਾਹਰੋਂ ਆਉਂਦੇ ਆ ਵਿਚਾਰੇ ਵੇਚੀ ਜਾਂਦੇ। ਮੁੜ ਕੇ ਸਰਕਾਰ ਇਹ ਦੇਖਦੀ ਅਸੀਂ ਇੱਥੇ ਨਦੀਓਂ ਪਾਰ ਸੜਕ ਕਿੱਥੋਂ ਬਣਾਈਏ, ਅਸੀਂ ਇੱਥੇ ਸੀਵਰੇਜ ਕਿੱਥੋਂ ਪਾਈਏ, ਉੱਥੇ ਪ੍ਰੋਵੀਜ਼ਨ ਤੱਕ ਨਹੀਂ ਹੁੰਦੀ। ਸ਼ਾਮਲਾਟ ਦੀ ਜ਼ਮੀਨ ਛੱਡੀ ਹੋਊਗੀ ਪਿਛਲੀਆਂ ਸਰਕਾਰਾਂ ਨੇ ਖਾਲੀ, ਇੱਕ ਖੰਭਾ ਲਾਉਣ ਨੂੰ ਥਾਂ ਨਹੀਂ ਛੱਡੀ। 7 ਏਕੜ ਜ਼ਮੀਨ ਹੈ ਇਹ ਸ਼ਹਿਰ ਦੀ, ਚੰਡੀਗੜ੍ਹ ਦੇ ਨਾਲ ਲੱਗਦੀ। ਕਿਹਨੂੰ ਨਹੀਂ ਪੈਸੇ ਖਵਾਉਂਦੇ ਇਹ, ਕਿਹਨੂੰ ਨਹੀਂ ਚੜਾਉਣਾ ਚਾਹੁੰਦੇ? ਅੱਜ ਜੇ ਇੱਥੇ ਖੜੇ ਆ ਤਾਂ ਲੋਕਾਂ ਕਰਕੇ ਖੜੇ ਆ, ਲੋਕਾਂ ਨੇ ਇੱਕ ਇਮਾਨਦਾਰ ਸਰਕਾਰ ਚੁਣੀ ਹੈ। ਬਤੌਰ ਐਮਐਲਏ ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹੋ ਜਿਹੇ ਗੈਰ ਕਾਨੂੰਨੀ ਕੰਮਾਂ ਨੂੰ ਰੋਕਣਾ, ਜਿੱਥੇ ਵੀ ਇਹ ਗੈਰ ਕਾਨੂੰਨੀ ਕੰਸਟਰਕਸ਼ਨ ਹੁੰਦੀ ਹੈ। ਆ JCB ਦਾ ਰੰਗ ਦੇਖੋ ਤੇ ਇਹਦਾ ਮੂੰਹ ਦੇਖੋ, ਇਹ ਚੱਲੂਗੀ। ਕੋਈ ਵੀ ਬੰਦਾ ਨਿਆ ਗਾਉਂ ਦੇ ਵਿੱਚ ਇਹ ਧੰਦਾ ਤੋਰਨ ਦੀ ਨਾ ਸੋਚੇ, ਆ JCB ਚੱਲੂਗੀ। ਇਹ 7 ਏਕੜ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਕੋਈ ਕੰਧ ਆ, ਕੋਈ ਪਲਾਟ ਹੈ, ਕੋਈ ਕਮਰਾ ਬਣਾਇਆ, ਤੇ ਇਹ ਤੋਂ ਬਾਅਦ ਆ JCB ਹੁਣ ਇੱਥੇ ਚੱਲੀ ਹੈ। 7 ਏਕੜ ਸਾਫ਼ ਹੋਣਗੇ, ਇੱਥੇ ਬੈਨਰ ਲਾਓ ਨੋ ਕੰਸਟਰਕਸ਼ਨ। ਇਸ ਤੋਂ ਬਾਅਦ ਜਿੱਥੇ ਜਿੱਥੇ ਕਿਤੇ ਇਲੀਗਲ ਮੈਨੂੰ ਪਤਾ ਲੱਗਦਾ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਕੱਟ ਕੇ ਕਿਤੇ ਏਕੜ ਦੇ ਵਿੱਚ ਮਹਿਲ ਬਣਾ ਰਹੇ ਨੇ, ਕਿਤੇ ਕੁਛ ਕਰ ਰਹੇ ਆਪਣੀ ਮਰਜ਼ੀ ਨਾਲ, ਜ਼ਮੀਨ ਸਰਕਾਰ ਦੀ ਹੀ ਹੈ। 7 ਏਕੜ ਵਿੱਚ ਜਿਹੜੀ ਗੈਰ ਕਾਨੂੰਨੀ ਕਲੋਨੀ ਕੱਟੀ ਜਾ ਰਹੀ ਹੈ ਨਾਡਾ ਦੀ ਲੋਕੇਸ਼ਨ ਤੇ।
ਇਹ ਹੈ। ਇਹ ਨਾਡਾ ਪਿੰਡ ਦੀ ਰੈਵਨਿਊ, ਨਾਡਾ ਪਿੰਡ ਆ, ਰੈਵਨਿਊ ਵੱਲੋਂ
ਸਾਡੇ ਦੀ
ਅੱਛਾ ਜੀ,
ਰਕਬਾ। ਉਹ ਮੈਮ ਜਿਹੜੀ ਉਹ 1200 ਕਨਾਲ ਜਿਹੜੀ ਵੱਖਰੀ ਹੈਗੀ ਇੱਕ ਮਿਸਟਰ ਕਾਲੋ ਨਾਲ, ਹਾਂ, ਉਹ
ਉਹ ਵੱਖਰੀ ਹੈ।
ਨਾਲੀ ਚੱਲਦੀ ਤੇ
ਪਿੱਛੇ ਤੱਕ ਚਲੀ ਜਾਂਦੀ ਉਹ।
ਜਿਹਦੀ ਮਿਣਤੀ ਕਰਵਾਈਏ ਤੇ ਸ਼ਾਮਲਾਟ ਨਿਕਲਣੀ ਹੈ। ਕੋਈ ਨਾ ਕੋਈ ਜਿਹੜੀ ਇਹ ਜਿੰਨੀਆਂ ਕਲੋਨੀ ਕੱਟ ਰਹੇ ਨੇ ਨਿਆ ਗਾਉਂ 'ਚ, ਸਾਰੀ ਇਲੀਗਲ ਹੈ।
ਮੈਮ ਸ਼ਾਮਲਾਟ ਵੀ ਹਾਂਜੀ ਜੀ, ਇਹ ਸਾਰੀ ਇਲੀਗਲ ਹੈ ਸਾਰੇ।
ਕਿੰਨਾ ਟਾਈਮ ਹੋ ਗਿਆ ਇਹ ਕੰਮ ਸ਼ੁਰੂ ਹੋਏ ਨੂੰ?
ਮੈਮ ਇਹ 2 ਮਹੀਨੇ ਹੋ ਗਏ ਕੰਮ ਸ਼ੁਰੂ ਹੋਏ ਨੂੰ। ਫਿਰ ਤੁਹਾਡੇ ਕੋਲ ਵੀ ਸ਼ਿਕਾਇਤਾਂ ਆਈਆਂ, ਫਿਰ ਅਸੀਂ ਬੰਦ ਕਰਵਾਤਾ ਸੀਗਾ। ਹੁਣ ਐਟ ਪ੍ਰੈਜ਼ੈਂਟ ਬੰਦ ਆ, ਲੇਕਿਨ ਇਹ ਸਟਰਕਚਰ ਅਸੀਂ ਤੋੜਨੇ ਸੀਗੇ, ਫਿਰ ਤੁਹਾਡੀ ਵਿਜ਼ਿਟ ਕਰ।
7 ਕਿੱਲਿਆਂ 'ਚ,
ਹਾਂਜੀ।
7 ਕਿੱਲਿਆਂ ਦੇ ਵਿੱਚ ਦੇਖ ਲਓ ਵੀ ਜਿੱਥੇ ਜੀ ਕਰਦਾ ਉੱਥੇ ਹੀ ਕਾਲੋਨੀਜ਼ ਇਹ ਕੱਟਣੀਆਂ ਆ।
ਜੀ। ਰਸਤਾ ਹੈ ਨਹੀਂ ਮੈਮ,
ਲੋਕਲ ਲੋਕ ਖੜੇ ਆ, ਫਿਰ ਤੁਹਾਨੂੰ ਇਹ ਵੇਚਣੀ ਆ, ਫਿਰ ਤੁਸੀਂ ਆ ਨਦੀਓਂ ਪਾਰ ਅਸੀਂ ਇੱਥੋਂ ਕਿੱਥੇ ਸੀਵਰੇਜ ਲੈ ਆਉਣਾ, ਇੱਥੇ ਸੜਕਾਂ ਬਣਾਉਣੀਆਂ, ਫਿਰ ਸਰਕਾਰ ਦੇ ਗਲ ਪੈ ਜਾਂਦਾ।
ਸਾਰਾ ਕੁਝ ਮੈਮ, ਵਾਟਰ ਸਪਲਾਈ
ਸਾਰਾ ਨਿਆ ਗਾਉਂ ਇਸ ਤਰੀਕੇ
ਹੈ
ਕੁਝ ਬੰਦਿਆਂ ਦੇ ਦੁਆਰਾ, ਬਿਲਡਰਾਂ ਦੇ ਦੁਆਰਾ, ਬਲਕਿ ਕੁਝ ਐਮਸੀਜ਼ ਦੀ ਵੀ ਇਹਦੇ ਚ ਇਨਵੋਲਵਮੈਂਟ ਹੈ।
ਭੋਲੇ ਭਾਲੇ ਲੋਕਾਂ ਜੀ।
ਭੋਲੇ ਭਾਲੇ ਲੋਕਾਂ ਨੂੰ ਉਹ ਵੇਚ ਦੇਣੀ ਆ, ਮੁੜ ਕੇ ਉਹਨਾਂ ਨੇ ਸਹੂਲਤਾਵਾਂ ਨੂੰ ਤਰਸੀ ਜਾਣਾ।
ਨੰਬਰ
ਈਓ ਸਾਹਿਬ, ਇੱਥੇ ਨਾ ਦੇਖੋ, ਜੋ ਹੁਣ ਪਹਿਲਾਂ ਹੋ ਗਿਆ, ਜਿੱਥੇ ਲੋਕ ਰਹਿੰਦੇ ਉੱਥੇ ਤਾਂ ਆਪਾਂ ਕੀ ਕਰ ਸਕਦੇ ਹਾਂ,
ਜੀ।
ਜਿਹੜੀ ਵੀ ਕੋਈ ਮੈਂ ਕਲੀਅਰ ਕੱਟ ਨਿਆ ਗਾਉਂ ਦੇ ਵਿੱਚ ਜਿਨ੍ਹਾਂ ਨੇ 2 ਨੰਬਰ ਦੇ ਧੰਦੇ ਐ ਤੋਰੇ ਹੋਏ ਆ, ਜਿਵੇਂ ਇੱਥੇ ਪੰਜਾਬ ਦੀ ਜ਼ਮੀਨ ਹੀ ਨਹੀਂ ਹੁੰਦੀ ਜਾਂ ਪੰਜਾਬ ਸਰਕਾਰ ਨਹੀਂ ਹੁੰਦੀ।
ਜੀ।
ਆਹ 7 ਕਿੱਲਿਆਂ ਦੀ ਜ਼ਮੀਨ ਦਾ ਭਾਅ ਦੇਖੋ, ਇੱਥੇ ਅਸੀਂ ਕੋਈ ਇਹਦੀ ਮਿਣਤੀ ਕਰਾਓ, ਇਹ ਸ਼ਾਮਲਾਟ ਹੀ ਹੈ।
ਬਿਲਕੁਲ। ਬਿਲਕੁਲ।
ਤੇ ਉੱਪਰੋਂ ਇਹਨਾਂ ਨੇ ਇਹਦਾ ਕੋਈ ਨਕਸ਼ਾ ਪਾਸ ਕਰਾਇਆ?
ਨਾ ਜੀ, ਨਾ ਕਲੋਨੀ ਵੀ ਨਹੀਂ ਪਾਸ ਕਰਾਈ, ਨਾ ਨਕਸ਼ਾ।
ਕੁਛ ਨਹੀਂ ਕਰਾਇਆ ਨਾ, ਕੋਈ ਕਲੋਨੀ ਨਹੀਂ ਪਾਸ ਕਰਾਈ, ਕੋਈ ਨਕਸ਼ਾ ਨਹੀਂ ਕਰਾਇਆ। ਇੱਥੇ ਕੋਈ ਸਕੂਲ ਬਣੇ, ਇੱਥੇ ਕੋਈ ਹਸਪਤਾਲ ਬਣਾਈਏ।
ਅਪਲਾਈ ਵੀ ਨਹੀਂ ਕਰੀ ਮੈਮ, ਪਾਸ ਤਾਂ ਦੂਰ ਦੀ ਗੱਲ ਹੈ, ਅਪਲਾਈ ਵੀ ਨਹੀਂ ਕਰੀ।
ਅਪਲਾਈ ਵੀ ਨਹੀਂ ਕੀਤੀ ਹੈ। ਅਪਲਾਈ ਪਤਾ ਹੀ ਹੈ ਤਾਂ ਨਹੀਂ ਕਰਦੇ ਵੀ ਪਾਸ ਨਹੀਂ ਹੋਣੀ।
ਪਾਸ ਨਹੀਂ।
ਫਿਰ ਲੋਕ ਮੁੜ ਕੇ ਲੈ ਲੈਂਦੇ ਨੇ, ਪਤਾ ਨਹੀਂ ਲੱਗਦਾ। ਭੋਲੇ ਭਾਲੇ ਲੋਕਾਂ ਨੂੰ ਇਹਨਾਂ ਨੇ ਮੂਰਖ ਬਣਾਉਣਾ, ਇਹਨਾਂ ਨੇ ਧੰਦਾ ਤੋਰਿਆ ਹੋਇਆ। JCB ਵਾਲਾ ਕੰਮ ਸ਼ੁਰੂ ਕਰੋ ਜੀ,
ਜੀ ਮੈਮ।
ਸਾਰੀ ਦੀ ਸਾਰੀ ਸਾਫ਼ ਕਰ ਦਿਓ 7 ਏਕੜਾਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨੇ ਜਿੰਨਾ ਵਗਲਿਆ ਹੋਇਆ, ਤੇ ਇੱਥੇ ਨੋ ਕੰਸਟਰਕਸ਼ਨ ਦਾ ਬੋਰਡ ਲਗਾ ਦਿਓ
ਠੀਕ ਹੈ, ਸ਼ੋਰ। ਜੀ ਮੈਮ। ਬੋਰਡ। ਬੋਰਡ ਲੱਗ ਜਾਵੇ ਤਾਂ।
ਤੇ ਜੋ ਇਹਨਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ।
ਜੀ।
ਆ ਇਦੂ ਵੱਡੀ ਕਾਰਵਾਈ ਤਾਂ ਆਪਾਂ ਕੀ ਕਰਨੀ ਹੈ।
ਹਾਂ, ਬਿਲਕੁਲ।
ਨੈਕਸਸ ਆ ਜਿਹੜਾ ਇਹ ਪੁਰਾਣਾ ਹੈ ਤੇ ਬਹੁਤ ਵੱਡਾ ਹੈ। ਕੋਈ ਵੀ ਬੰਦਾ ਨਿਆ ਗਾਉਂ ਦੇ ਵਿੱਚ ਇਹ ਧੰਦਾ ਤੋਰਨ ਦੀ ਨਾ ਸੋਚੇ। ਆ JCB ਚੱਲੂ। ਇਹ 7 ਏਕੜ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਕੋਈ ਕੰਧ ਆ, ਕੋਈ ਪਲਾਟ ਹੈ, ਕੋਈ ਕਮਰਾ ਬਣਾਇਆ, ਤੇ ਇਹ ਤੋਂ ਬਾਅਦ ਆ JCB ਹੁਣ ਇੱਥੇ ਚੱਲੀ ਹੈ।
ਪਲਾਟ ਕੱਟਿਆ।
7 ਏਕੜ ਸਾਫ਼ ਹੋਣਗੇ, ਇੱਥੇ ਬੈਨਰ ਲਾਓ ਨੋ ਕੰਸਟਰਕਸ਼ਨ। ਇਸ ਤੋਂ ਬਾਅਦ ਜਿੱਥੇ ਜਿੱਥੇ ਕਿਤੇ ਇਲੀਗਲ ਮੈਨੂੰ ਪਤਾ ਲੱਗਦਾ ਕਿ ਲੋਕ ਆਪਣੀ ਮਰਜ਼ੀ ਦੇ ਨਾਲ ਕੱਟ ਕੇ ਕਿਤੇ ਏਕੜ ਦੇ ਵਿੱਚ ਮਹਿਲ ਬਣਾ ਰਹੇ ਨੇ, ਕਿਤੇ ਕੁਛ ਕਰ ਰਹੇ ਆਪਣੀ ਮਰਜ਼ੀ ਨਾਲ। ਜ਼ਮੀਨ ਸਰਕਾਰ ਦੀ ਹੈ, ਪਹਿਲਾਂ ਰਜਿਸਟਰੀਆਂ ਕਰਾਈ ਗਏ, ਉੱਪਰੋਂ ਪਹਾੜਾਂ ਦੇ ਨੰਬਰ ਪਾਈ ਜਾਂਦੇ ਆ। ਸਾਰਾ ਨੈਕਸਸ ਧੰਦਾ ਜਿਹੜਾ ਚੱਲਦਾ ਇਹ ਬੰਦ ਕਰੋ, ਬੰਦ ਕਰੋ, ਬਹੁਤ ਹੋ ਗਿਆ। ਸਾਨੂੰ ਇੱਥੇ ਖੰਭਾ ਲਾਉਣ ਨੂੰ ਥਾਂ ਹੈ ਨਹੀਂ। 65 ਕਰੋੜ ਦਾ STP ਮੈਂ ਪਾਸ ਕਰਵਾਇਆ ਸੀ, 2 ਸਾਲ ਲੱਗੇ ਮੈਨੂੰ ਥਾਂ ਲੱਭਣ ਨੂੰ। 2 ਸਾਲ ਪਹਿਲਾਂ ਮੈਂ ਪਾਸ ਕਰਵਾ ਲਿਆ ਸੀ ਤੇ 2 ਸਾਲ ਲੱਗੇ। ਆਪ ਦੇਖੋ, STP ਦੇ ਨਾਲ ਇਹ ਕਲੋਨੀ ਬਣ ਰਹੀ ਹੈ, ਸਰਕਾਰੀ STP, ਇੱਥੇ ਮੁਲਾਜ਼ਮ ਵੀ ਆਉਂਦੇ ਹੋਣੇ, ਇੰਨਾ ਬੇਖੌਫ ਨੇ ਕਿ ਉਹਦੇ ਨਾਲ ਇਹ ਕਲੋਨੀ ਬਣ ਰਹੀ ਹੈ। ਪਿਛਲੇ ਜਿਹੜੇ ਤੁਹਾਡੇ ਸਿਆਸਤਦਾਨ ਸੀ ਹਰਮਨ ਪਿਆਰੇ, ਪਿਛਲੀਆਂ 2 ਪਾਰਟੀਆਂ ਰਹਿ ਕੇ ਗਈਆਂ, ਕਾਂਗਰਸ ਅਕਾਲੀ ਦਲ, ਇਹਨਾਂ 2 ਪਾਰਟੀਆਂ ਦੇ ਜਿਹੜੇ MLA ਰਹੇ ਨੇ, ਕੀ ਇਹਨਾਂ ਨੇ ਇਹ ਮੰਨਦੇ ਨੇ ਇਹ ਗੱਲ ਕਿ ਇਹਨਾਂ ਨੇ ਆਪ ਕਲੋਨੀਆਂ ਨਹੀਂ ਕੱਟੀਆਂ ਆਹ ਸ਼ਾਮਲਾਟ ਦੀਆਂ ਜ਼ਮੀਨਾਂ 'ਚ, ਜਾਂ ਸ਼ਾਮਲਾਟਾਂ ਦੀਆਂ ਜ਼ਮੀਨਾਂ ਦੇ ਪਹਾੜਾਂ ਦੇ ਨੰਬਰ ਪਾ ਕੇ ਰਜਿਸਟਰੀਆਂ ਕਰਾ ਕੇ ਲੋਕਾਂ ਨੂੰ ਵੇਚੀਆਂ ਨਹੀਂ? ਬੈਠੇ ਇੱਥੇ ਖਾਲੀ ਜ਼ਮੀਨ ਦੇਖ ਕੇ ਪਲਾਟ ਬਗਲ ਲੈਂਦੇ ਆ ਤੇ ਉਹ ਤੋਂ ਬਾਅਦ ਭੋਲੇ ਭਾਲੇ ਲੋਕਾਂ ਨੂੰ ਜਿਹੜੇ ਬਾਹਰੋਂ ਆਉਂਦੇ ਆ ਵਿਚਾਰੇ ਵੇਚੀ ਜਾਂਦੇ। ਮੁੜ ਕੇ ਸਰਕਾਰ ਇਹ ਦੇਖਦੀ ਅਸੀਂ ਇੱਥੇ ਨਦੀਓਂ ਪਾਰ ਸੜਕ ਕਿੱਥੋਂ ਬਣਾਈਏ, ਅਸੀਂ ਇੱਥੇ ਸੀਵਰੇਜ ਕਿੱਥੋਂ ਪਾਈਏ, ਉੱਥੇ ਪ੍ਰੋਵੀਜ਼ਨ ਤੱਕ ਨਹੀਂ ਹੁੰਦੀ। ਸ਼ਾਮਲਾਟ ਦੀ ਜ਼ਮੀਨ ਛੱਡੀ ਹੋਊਗੀ ਪਿਛਲੀਆਂ ਸਰਕਾਰਾਂ ਨੇ ਖਾਲੀ, ਇੱਕ ਖੰਭਾ ਲਾਉਣ ਨੂੰ ਥਾਂ ਨਹੀਂ ਛੱਡੀ। 7 ਏਕੜ ਜ਼ਮੀਨ ਹੈ ਇਹ ਸ਼ਹਿਰ ਦੀ, ਚੰਡੀਗੜ੍ਹ ਦੇ ਨਾਲ ਲੱਗਦੀ। ਕਿਹਨੂੰ ਨਹੀਂ ਪੈਸੇ ਖਵਾਉਂਦੇ ਇਹ, ਕਿਹਨੂੰ ਨਹੀਂ ਚੜਾਉਣਾ ਚਾਹੁੰਦੇ? ਅੱਜ ਜੇ ਇੱਥੇ ਖੜੇ ਆ ਤਾਂ ਲੋਕਾਂ ਕਰਕੇ ਖੜੇ ਆ, ਲੋਕਾਂ ਨੇ ਇੱਕ ਇਮਾਨਦਾਰ ਸਰਕਾਰ ਚੁਣੀ ਹੈ। ਬਤੌਰ MLA ਮੇਰੀ ਜ਼ਿੰਮੇਵਾਰੀ ਬਣਦੀ ਹੈ ਇਹੋ ਜਿਹੇ ਗੈਰ ਕਾਨੂੰਨੀ ਕੰਮਾਂ ਨੂੰ ਰੋਕਣਾ, ਜਿੱਥੇ ਵੀ ਇਹ ਗੈਰ ਕਾਨੂੰਨੀ ਕੰਸਟਰਕਸ਼ਨ ਹੁੰਦੀ ਹੈ। ਆ JCB ਦਾ ਰੰਗ ਦੇਖੋ ਤੇ ਇਹਦਾ ਮੂੰਹ ਦੇਖੋ, ਇਹ ਚੱਲੂਗੀ।